ਸਤਿ ਸ੍ਰੀ ਅਕਾਲ ਪੰਜਾਬੀਓ ਵੀ, ਮੈਂ ਤੁਹਾਡਾ ਆਪਣਾ Sandhu Talwandi Sabo ਵਾਲਾ। ਬਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਸ਼ੇਅਰ। ਆਸ ਕਰਦਾ ਸਭ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਲੈ ਕੇ ਆਏ ਹੋਏ ਤੁਹਾਡੇ ਵਾਸਤੇ ਟਰੈਕਟਰ। ਟਰੈਕਟਰ ਕਾਹਦਾ ਜਮਾ ਰੁਪਈਏ ਦਾ ਰੁਪਈਆ ਲਿਸ਼ਕਾਂ ਪਿਆ ਮਾਰਦਾ। ਲੈ ਕੇ ਆਏ ਸੋਨਾਲੀਕਾ 60 DI 2008 model, Punjab number ਆ, PB 11। Tractor ਜਮਾ ਚੰਗਾ, ਪੂਰਾ ਚੰਗਾ, ਜਿੰਨਾ ਵੀ ਕਹਦੇ ਪੁੱਜ ਕੇ ਸੋਹਣਾ ਟਰੈਕਟਰ। ਸਾਈਡ ਗੇਅਰ ਆ, ਸਾਫ ਕੰਡੀਸ਼ਨ ਦਾ। 70 ਤੋਂ 80 ਪੈਸੇ ਟਰੈਕਟਰ ਦੇ ਟਾਇਰ ਪਏ ਆ, MRF company ਦੇ। ਟਰੈਕਟਰ ਦੇ ਟਾਇਰ ਵੀ ਬਈ ਟਰੈਕਟਰ ਦੀ ਕੰਡੀਸ਼ਨ ਪੂਰੇ ਚੰਗੇ ਪਾਏ ਹੋਏ ਆ ਬਾਈ ਨੇ, ਕਿਸੇ ਪਾਸੇ ਕੋਈ ਕਮੀ ਪੇਸ਼ੀ ਰਹਿਣ ਨਹੀਂ ਦਿੱਤੀ ਟਰੈਕਟਰ 'ਚ। ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਮੂਹਰੇ ਆ ਰਿਹਾ ਤੂੜੀ ਵਾਲਾ ਸੀਜ਼ਨ, ਮੌਕਾ ਇਹੋ ਜਿਹੇ ਟਰੈਕਟਰ ਖਰੀਦਣ ਦਾ। ਤੂੜੀ ਵਾਲੀ ਮਸ਼ੀਨ ਚੋਂ ਕੱਢ ਕੇ ਉਦੋਂ ਬਾਅਦ ਜੋੜ ਲਿਓ ਕੰਪਿਊਟਰ ਕਰਾਹਾ, ਫਿਰ ਚਾਰ ਵਾਲੀ ਮਸ਼ੀਨ। ਟਰੈਕਟਰ ਕਿਸੇ ਪਾਸੋਂ ਮਰਦਾ ਨਹੀਂ, ਇੰਨਾ ਕੁ ਚੰਗਾ ਟਰੈਕਟਰ ਆ ਬਈ। ਇੰਜਨ ਗੇਅਰ ਦੀ ਬਾਈ ਕਹਿੰਦਾ ਮੇਰੀ ਫੁੱਲ ਗਾਰੰਟੀ ਆ, ਵਾਹ ਕੇ ਲੈ ਜਿਓ, 2 ਦਿਨ ਬਾਹ ਲਓ, 4 ਦਿਨ ਬਾਹ ਲਓ। ਸੌਦਾ ਕਹਿੰਦਾ ਫੇਰ ਕਰ ਲਾਂਗੇ, ਪਹਿਲਾਂ ਟਰੈਕਟਰ ਵਾਹ ਕੇ ਟਰਾਈ ਮਾਰ ਕੇ ਫੇਰ ਖਰੀਦੋ। ਤੇਲ ਬ੍ਰੇਕਾਂ, ਡਬਲ ਕਲੱਚ, ਸਟੀਅਰਿੰਗ ਸਿੰਪਲ। ਬਾਕੀ ਟਰੈਕਟਰ ਤੇ ਰੰਗ ਰੂਪ ਪੂਰਾ ਸਾਹਮਣੇ ਟਰੈਕਟਰ ਆ ਬਾਈ ਯਾਰ, ਇਹ ਨਹੀਂਗਾ ਵੀ ਉਹ ਦੱਬੀ ਫਿਰੇ ਹਨਾ, ਉਹ ਕੰਮ ਨਹੀਂ। ਬਾਕੀ 60 ਵਾਲਾ ਸੋਨਾਲੀਕਾ ਬਾਈ, ਚਾਰ ਸਿਲੰਡਰ ਆ। ਇਹ ਟਰੈਕਟਰ ਖਰੀਦਣ ਲਈ ਆਪਣੇ ਨਾਲ ਕਰ ਲਓ ਸੰਪਰਕ ਤੇ ਬਾਈ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਰਿੰਬਾਂ ਰੁੰਬਾਂ ਦਾ ਪੂਰਾ ਓਰੀਜਨਲ ਟਰੈਕਟਰ, ਸਟਿੱਕਰ ਨਾਲ ਦੇ ਹੈਗੇ। ਇਹ ਟਰੈਕਟਰ ਖਰੀਦਣ ਲਈ ਕਰ ਲਿਓ ਸੰਪਰਕ ਬਈ। ਆਹ ਦੇਖ ਲਓ, ਕੋਈ ਸਟਿੱਕਰ ਨਹੀਂ ਮਿਲਿਆ ਹੈ ਟਰੈਕਟਰ ਤੋਂ, ਸਾਰੇ ਟਰੈਕਟਰ ਦੇ ਸਟਿੱਕਰ ਨਾਲ ਦੇ ਪਏ ਆ। ਕਿਸੇ ਪਾਸਿਓਂ ਹਥੇਲੀ ਦੇ ਫੋੜੇ ਵਾਂਗੂ ਰੱਖ ਕੇ ਬਾਈ ਨੇ ਟਰੈਕਟਰ ਚਲਾਇਆ ਇਹ।
ਨੰਬਰ ਆਪਾਂ ਜਿਹੜਾ ਦੇਵਾਂਗੇ, ਉਹਦੇ ਨੰਬਰ ਤੇ ਫੋਨ ਕਰ ਲਓ। ਹਾਂ ਦੇਖੋ, ਸਾਰੇ ਸਟਿੱਕਰ ਨਾਲ ਦੇ ਟਰੈਕਟਰ ਤੇ। ਇੰਨਾ ਸਾਹਮਣੇ ਟਰੈਕਟਰ 2000, ਉਹ ਵੀ 8 ਮਾਡਲ, ਬਹੁਤ ਘੱਟ ਦੇਖਣ ਨੂੰ ਮਿਲਦੇ ਆ। ਵੀਡੀਓ ਨੂੰ ਕਰ ਦਿਓ ਬਈ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮੈਂ ਤੁਹਾਡਾ ਵੀ ਆਪਣਾ Sandhu Talwandi Sabo.